ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ YouTube channel Vapari ਤੇ। ਅੱਜ ਦੀ ਵੀਡੀਓ ਜਿਹੜੀ ਆਪਾਂ ਰਿਕਾਰਡ ਕਰ ਰਹੇ ਹਾਂ ਪਿੰਡ ਢਿਲਵਾਂ ਕਲਾਂ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਕੋਟਕਪੂਰਾ। ਕੋਟਕਪੂਰਾ ਦੇ ਬਿਲਕੁਲ ਨਜ਼ਦੀਕ ਇਹ ਪਿੰਡ ਪੈਂਦਾ ਤੇ ਬਾਈ ਲਵਪ੍ਰੀਤ ਸਿੰਘ ਦੇ ਘਰੇ ਇਹ ਇੱਕ ਦੂਜੇ ਸੂਏ ਸੂਣ ਵਾਲੀ ਵੈੜ ਖੜੀ ਆ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਤੇ 10 ਕੁ ਦਿਨ ਰਹਿ ਗਏ ਇਹਦੇ ਸੂਣ ਦੇ ਵਿੱਚ। ਲੇਵੇ ਲੂਵੇ ਪੱਖੋਂ ਬਿਲਕੁਲ ਸਾਫ਼ ਵੈੜ ਆ ਇਹ। ਤੇ ਪਿਛਲੇ ਸੂਏ ਬਾਈ ਦੇ ਦੱਸਣ ਮੁਤਾਬਕ ਜਿਹੜਾ ਇਹਨੇ ਦੁੱਧ ਦਿੱਤਾ 21-22 ਲੀਟਰ ਜਿਹੜਾ ਇਹਨੇ ਦੁੱਧ ਦਿੱਤਾ। ਤੇ ਬਾਈਆਂ ਦਾ ਵੀ 10 ਕੁ ਦਿਨ ਰਹਿ ਗਏ ਇਹਦੇ ਦਿਨ ਪੂਰੇ ਹੋਣ ਦੇ ਵਿੱਚ, ਉੱਤੇ ਵੀ 2-3 ਦਿਨ ਲੈ ਸਕਦੀ ਆ। ਤੇ ਜੇ ਕੀਮਤ ਦੀ ਗੱਲ ਕਰੀਏ, ਇਹਦੀ ਕੀਮਤ ਆ ਬਾਈ ਜੀ 78,000 ਰੁਪਈਆ ਤੇ ਬਾਕੀ ਮਾਣ ਤਾਣ ਆ ਜਿਹੜਾ ਜ਼ਰੂਰ ਹੋਊਗਾ। ਬਾਕੀ ਸਕਰੀਨ ਉੱਪਰ ਨੰਬਰ ਚੱਲ ਰਿਹਾ, ਹੋਰ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਬਾਈ ਨੂੰ ਕਾਲ ਕਰਕੇ ਤੁਸੀਂ ਇਸ ਬਾਰੇ ਜਾਣਕਾਰੀ ਲੈ ਸਕਦੇ ਹੋ। ਤੇ ਇੱਕ ਬਾਈ, ਜਦੋਂ ਕੋਈ ਵੀ ਪਸ਼ੂ ਖਰੀਦਣਾ ਹੁੰਦਾ ਤੁਸੀਂ ਆਪਣਾ ਚੈੱਕ ਕਰਕੇ ਆਪ ਲੈਣਾ, ਵੀ ਇਹਦੇ ਵਿੱਚ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀਗੀ।